ਡਿਮਾਂਡ ਇਹਦੀ ਹੈਗੀ ਊਂ ਤਾਂ ਮੰਡੀ ਦੀ ਅਠਾਸੀ ਹਜ਼ਾਰ ਰੁਪਈਆ, ਆਪਾਂ ਦੇਵਾਂਗੇ ਟਰਾਲੀ ਬਿਆਸੀ ਹਜ਼ਾਰ ਦੀ।
ਠੀਕ ਆ,
ਮੌਕੇ ਤੇ Trecter ਦੇ ਦਾਂਗੇ ਪੈਂਤੀ ਹਜ਼ਾਰ ਦਾ।
ਪਚਵੰਜਾ। ਠੀਕ ਆ ਜੀ, ਲੈ ਵੀ ਪੈਂਤੀ ਹਜ਼ਾਰ ਦਾ ਲੈ ਜਾਓ ਬਾਈ ਕਹਿੰਦਾ।
ਹਾਂਜੀ, ਵਧੀਆ ਮਾਨਤਾਨ ਕਰ ਦਾਂਗੇ ਵੀਰੇ,
ਨਹੀਂ ਕਰ ਹੁਣੀ
Trecter ਦੇ ਦਾਂਗੇ ਤੀਹ ਹਜ਼ਾਰ ਦਾ।
ਤੀਹ ਹਜ਼ਾਰ ਦਾ।
ਹਾਂਜੀ, ਪੰਦਰਾਂ ਹਜ਼ਾਰ ਮਾਨਤਾਨ।
ਠੀਕ ਆ। ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ ਤੇ ਅੱਜ ਫਿਰ ਪਹੁੰਚਿਆ ਬਾਈ ਮੋਗੇ ਮੰਡੀ ਤੇ ਤੇ ਬਾਈ ਜਾਂਟੇ ਕੋਲੇ, ਤੇ ਆਜੋ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜਾਂਟੇ, ਠੀਕ ਹੋ ਬਾਈ ਜੀ?
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਹੈ ਜੀ? ਬਹੁਤ ਵਧੀਆ ਜੀ, ਠੀਕ ਠਾਕ। ਤੁਸੀਂ ਸੁਣਾਓ ਬਾਈ?
ਠੀਕ ਆ ਬਾਈ ਜੀ। ਤੇ ਅੱਜ ਤੁਹਾਨੂੰ ਬਾਈ ਜੀ ਨਵੇਂ ਛੋਟੇ ਵਪਾਰੀ ਨਾਲ ਮਿਲਾਉਣ ਲੱਗਿਆਂਗੇ। ਨਾਮ ਕੀ ਹੈ ਬਾਈ ਜੀ ਆਪਣਾ?
ਗੁਰਮਾਨ।
ਗੁਰਮਾਨ। ਠੀਕ ਆ, ਠੀਕ ਆ।
ਯੈਸ।
ਸਕੂਲ ਗਏ ਨਹੀਂ ਅੱਜ?
ਛੁੱਟੀ ਹੈ।
ਠੀਕ ਹੈ, ਐਤਵਾਰ ਦਾ ਕਰਕੇ ਛੁੱਟੀ ਹੈਗੀ।
ਅੱਜ ਛੁੱਟੀਆਂ ਤੇ ਆ।
ਠੀਕ ਹੈ, ਵਧੀਆ। ਠੀਕ ਹੈ, ਠੀਕ ਹੈ।
ਯੈਸ।
ਤੇ ਕਿੰਨੇ ਕੁ Trecter ਨੇ ਬਾਈ ਜਾਂਟੇ ਆਪਣੇ ਕੋਲੇ?
ਅੱਜ ਹੈਗੇ ਆ Trecter ਦੇ ਵਿੱਚ ਛੇ ਕੁ Trecter ਆਪਣੇ ਕੋਲੇ, ਇੱਕ ਟਰਾਲੀ ਆ।
ਠੀਕ ਹੈ ਜੀ, ਇੱਕ ਟਰਾਲੀ ਹੈਗੀ।
ਹਾਂਜੀ,
ਠੀਕ ਹੈ ਬਾਈ ਜੀ। ਤੇ ਟਰਾਲੀ ਸ਼ੁਰੂ ਕਰੀਏ ਬਾਈ ਜੀ ਆਪਾਂ?
ਟਰਾਲੀ ਤੇ ਸ਼ੁਰੂ ਕਰਦੇ ਹਾਂ। ਜੈਕ ਵਾਲੀ ਟਰਾਲੀ ਆ ਗਿਆਰਾਂ ਛੇ ਦੀ, ਵਜਨ ਹੈਗਾ ਚੌਦਾਂ ਕੁ ਕੁਇੰਟਲ ਦੇ weight 'ਚ।
ਠੀਕ ਹੈ ਜੀ, ਠੀਕ ਹੈ। ਲੈ ਵੀ ਚੌਦਾਂ ਕੁਆਂਟਲ ਦੇ ਤਕਰੀਬਨ।
ਹਾਂ, ਪੁਰਾਣੀ ਬਣੀ ਹੈ, ਹੈ ਜਗਰਾਵਾਂ ਟਾਈਪ ਹੈ, ਪੁਰਾਣੀ ਬਣੀ ਹੋਈ ਹੈ, ਪੁਰਾਣੇ ਲੋਹੇ ਦੀ ਹੈ।
ਠੀਕ ਆ, ਪੱਕੇ ਨੇ।
ਪੁਰਾਣਾ ਪੁਰਾਣਾ ਤੇ ਬਾਈ ਜੀ ਲੋਹੇ ਬਹੁਤ ਵਧੀਆ ਪੁਰਾਣਾ ਪੁਰਾਣਾ ਲੋਹਾ ਹੈ ਹੀ ਸਾਰਾ ਵਧੀਆ, ਮਜ਼ਬੂਤ ਟਰਾਲੀ ਆ, ਕੋਈ ਉਹ ਨਹੀਂ ਹੈਗੀ ਲੈ ਪੂਰੀ।
ਠੀਕ ਆ, ਲੈ ਵੀ ਪੁਰਾਣਾ ਲੋਹਾ ਵਧੀਆ ਸੀਗਾ ਬਾਈ ਜਿਵੇਂ ਕਹਿੰਦਾ। ਠੀਕ ਆ, ਚੌਦਾਂ ਕੁਆਂਟਲ ਦੀ ਜੇ ਕਹਦੀ ਨਾ, ਅੱਜ ਤਾਂ ਟਰਾਲੇ ਬਣਾਈ ਜਾਂਦੇ ਨੇ ਨਾ ਚੌਦਾਂ ਚੌਦਾਂ ਕੁਆਂਟਲ ਦੇ।
ਆ ਇੰਨੇ ਦੇ ਬਾਕਸਾ ਬੰਬ ਇਹਦਾ ਆਮ ਆ ਚੌਦਾਂ ਦਾ ਤਾਂ।
ਇਹ ਟਰਾਲੀ, ਇਹ ਟਰਾਲੀ ਆ ਵੀਰੇ।
ਜੈਕ ਵਾਲੀ ਟਰਾਲੀ ਆ, ਪੰਪ ਵਾਲੀ ਆ, ਗਾਰੰਟੀ ਪੂਰੀ ਵਧੀਆ ਯਾਰ, ਆਪਣੇ ਘਰੇ ਚੱਲਦੀ ਪਈ ਆ ਆਪਦੇ ਕੰਮ ਤੇ।
ਠੀਕ ਆ ਜੈਕ, ਠੀਕ ਆ। ਗਾਰੰਟੀ ਆ ਬਈ ਵਧੀਆ ਗਈ ਪੰਪ ਪੰਪ ਦੀ? ਠੀਕ ਆ, ਲੈ ਬਈ ਜੀ ਆਪਦੇ ਘਰ ਦੀ ਟਰਾਲੀ ਆ ਬਾਈ ਜਾਂਟੇ ਦੀ।
ਹੂੰ
ਤੇ ਡਿਮਾਂਡ ਬਈ ਜਾਂਟੇ ਦੀ?
ਡਿਮਾਂਡ ਇਹਦੀ ਹੈਗੀ ਊਂ ਤਾਂ ਮੰਡੀ ਦੀ ਅਠਾਸੀ ਹਜ਼ਾਰ ਰੁਪਈਆ, ਆਪਾਂ ਦੇਵਾਂਗੇ ਟਰਾਲੀ ਬਿਆਸੀ ਹਜ਼ਾਰ ਦੀ।
ਠੀਕ ਆ, ਬਿਆਸੀ ਹਜ਼ਾਰ।
ਬਿਆਸੀ ਹਜ਼ਾਰ ਜੈਸ ਨੌ ਚ ਕਰਦਾ, ਥੋੜਾ ਬਹੁਤਾ ਮਾਨਤਾਨ ਹੋਊਗਾ, ਉੱਨੀ ਇੱਕੀ ਕਰ ਦਾਂਗੇ।
ਜੈਸੇ ਨੂੰ ਮਾਨਤਾਨ ਹਜੇ ਮਾਨਤਾਨ ਹੋ ਜਾਊਗਾ, ਕੋਈ ਚੱਕਰ ਨਹੀਂ, ਆ ਜਾਓ ਬਈ।
ਜੇ ਕੋਈ ਭਰਾ ਆਪਣਾ ਵੀਡੀਓ ਵੇਖ ਕੇ ਆਊਗਾ ਪੂਰਾ ਮਾਨਤਾਨ ਕਰਾਂਗੇ। ਤਾਂ ਅੱਗੇ ਸੱਤ ਸੌ ਪੈਂਤੀ ਹੈ ਜੀ, ਨੜਿਨਵੇਂ ਮਾਡਲ ਆ, ਪੰਜਾਬ ਨੰਬਰ ਆ,
ਠੀਕ ਆ ਜੀ। ਤੇ ਅੱਗੇ ਹੈਗਾ ਬਾਈ ਜੀ ਸਵਰਾਜ ਸੱਤ ਸੌ ਪੈਂਤੀ ਐਫ ਈ। ਠੀਕ ਆ ਜੀ, ਪੰਜਾਬ ਨੰਬਰ ਆ ਪੀ ਬੀ ਚੌਦਾਂ।
ਚੌਦਾਂ ਜੀ, ਅਜਨਾਲੇ ਦਾ ਨੰਬਰ।
ਠੀਕ ਆ ਜੀ। ਕੰਡੀਸ਼ਨ ਬਾਕੀ ਚੈੱਕ ਕਰ ਲਓ ਵੀ ਪੂਰਾ ਸਾਫ ਹੈਗਾ। ਟਾਇਰ ਬਾਈ ਜੀ?
Trecter ਇੰਜਨ ਉਂਜਨ ਦਾ ਪੂਰਾ ਵਧੀਆ, ਟਾਇਰ ਮਗਰਲੇ ਪੰਤਾਲੀ ਪੈਸੇ ਆ, ਮੂਹਰਲੇ ਸੱਠ ਸੱਤਰ ਪੈਸੇ ਟਾਇਰ ਆ।
ਠੀਕ ਹੈ ਜੀ, ਠੀਕ ਆ ਜੀ, ਠੀਕ ਆ ਜੀ।
ਸੋਹਣਾ Trecter ਆ,
ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਬਾਈ, ਪੂਰੇ ਸਾਫ ਹੈਗੇ।
ਕੰਡੀਸ਼ਨ ਬਾਕੀ ਬਈ ਸਾਨੂੰ ਦੇਖ ਲਓ।
ਤੇ ਓਰੀਜਨਲ ਦੀ
ਬੰਨੀ ਮਾੜਾ ਮੋਟਾ ਪੇਂਟ ਹੋਇਆ ਹੋਊਗਾ ਬੱਬੂ, ਐ ਡਾਊਨ ਮਾਡਲ ਆ ਹਨਾ।
ਹੋਇਆ ਹੋਇਆ। ਠੀਕ ਆ, ਕਿਉਂਕਿ ਬਾਈ ਆਪਾਂ ਦੇਖ ਸਕਦੇ ਹਾਂ ਕਿ ਬਾਈ ਨੇ ਜਿਵੇਂ ਪਹਿਲੀ ਦੱਸਤਾ ਨਾ, ਥੋੜੇ ਆ ਲਾਗੇ ਚੱਲੀਏ ਨਾ, ਥੋੜੀ ਟੱਚਿੰਗ ਹੋਈ ਹੋਈ ਹੈਗੇ।
ਹਾਂ ਵੀ ਥੋੜੀ ਟੈਚਿੰਗ ਹੋਈ ਆ ਸ਼ੋਅ ਦੀ, ਬਾਹਰ ਖੜੀ ਖੁੜੀ ਬਾਡੀ ਲਾਈਨ ਸਾਰੀ ਰੀਨ ਵਾਲਾ, ਸ਼ੋਅ ਥੋੜੀ ਟੈਚਿੰਗ ਆ, ਬਾਹਰ ਪੰਪ ਆ, ਨੜਿਨਵੇਂ ਮਾਡਲ ਆ।
ਠੀਕ ਆ, ਸੋ ਦੀ ਟੱਚਿੰਗ ਥੋੜੀ ਥੋੜੀ ਹੋਈ ਹੋਈ ਆ। ਠੀਕ ਹੈ ਜੀ, ਠੀਕ ਹੈ। ਬਾਹਰ ਪੰਪ। ਤੇ ਡਿਮਾਂਡ ਜੀ?
ਡਿਮਾਂਡ ਹੈਗੀ ਮੰਡੀ ਦੀ ਇੱਕ ਲੱਖ ਪਚਵੰਜਾ ਹਜ਼ਾਰ ਰੁਪਇਆ, ਮੌਕੇ ਤੇ Trecter ਦੇ ਦਾਂਗੇ ਪੈਂਤੀ ਹਜ਼ਾਰ ਦਾ।
ਪਚਵੰਜਾ। ਠੀਕ ਹੈ ਜੀ, ਲੈ ਵੀ ਪੈਂਤੀ ਹਜ਼ਾਰ ਦਾ ਲੈ ਜਾਓ ਬਾਈ ਕਹਿੰਦਾ।
ਹਾਂਜੀ,
ਬਣ ਜੂ ਹਜੇ ਵੀ ਮਾਨਤਾਨ ਹੋ ਜਾਊਗਾ ਬਾਈ, ਕੋਈ ਚੱਕਰ ਨਹੀਂ।
ਮੌਕੇ ਤੇ ਉਹਦਾ ਬਾਅਦ ਦੀਆਂ ਗੱਲਾਂ ਹਨਾ।
ਤੇ ਅੱਗੇ ਹੈਗਾ ਸਵਰਾਜ ਅੱਠ ਸੌ ਪਚਵੰਜਾ ਟੂ ਸਟਾਰ।
Swaraj ਅੱਠ ਸੌ ਪਚਵੰਜਾ ਟੂ ਸਟਾਰ ਆ, ਦੋ ਹਜ਼ਾਰ ਇੱਕ ਮਾਡਲ ਆ, ਟਾਇਰ ਮਗਰ ਨੰਬਰ ਪੰਜਾਬ ਜਗਰਾਉਂ ਦਾ।
ਠੀਕ ਹੈ ਜੀ, ਠੀਕ ਹੈ ਜੀ। ਨੰਬਰ? ਠੀਕ।
ਟਾਇਰ ਬਾਈ ਜੀ?
ਟਾਇਰ ਮਗਰਲੇ ਤਾਂ ਹੈਗੇ ਆ ਸੱਠ ਪੈਸੇ, ਮੂਹਰਲੇ ਵੀ ਇੰਨੀ ਕੀ ਹੈ।
ਠੀਕ ਠੀਕ ਹੈ ਜੀ।
ਹਾਂਜੀ, ਟਰੈਕਟਰ ਇੰਜਨ ਗੇਅਰ ਦਾ ਪੂਰਾ ਓਕੇ, ਵਧੀਆ, ਪੂਰਾ ਵਧੀਆ ਟਰੈਕਟਰ ਆ।
ਇੰਜਨ ਗੇਅਰ ਦੀ ਬਾਈ ਗਾਰੰਟੀ ਹੁੰਦੀ ਹੈ ਕਿ ਜੇ ਟਰੈਕਟਰ ਪੁਰਾਣੇ ਮਾਡਲ ਦੇ ਹੁੰਦੇ ਨੇ, ਪਰ ਇੰਜਨ ਗੇਅਰ ਦੀ ਜਾਂਟੇ ਬਾਈ ਕੋਲੇ ਹੰਡਰਡ ਪਰਸੈਂਟ ਗਾਰੰਟੀ ਵਾਲੇ ਹੁੰਦੇ ਨੇਗੇ।
ਹਾਂ, ਟਰੈਕਟਰ ਵਾਹ ਕੇ ਲੈ ਜਾਣਾ ਭਲਾ ਵੀਰੇ,
ਠੀਕ ਆ ਜੀ। ਬਾਕੀ ਰੀਜਨਲ ਹੀ ਬਾਈ?
ਰੀਜਨਲ ਟਰੈਕਟਰ, ਸਾਰਾ ਬਾਡੀ ਲਾਈਨ ਸਾਰੀ, ਮਰਗਾੜ ਮੂੰਹ ਰੈਮ ਰੂਮ ਸਾਫ ਸੁਥਰਾ ਟਰੈਕਟਰ।
ਠੀਕ ਆ ਜੀ। ਤੇ ਠੀਕ ਆ ਜੀ।
ਚੌਦਾਂ ਦੇ ਟਾਇਰ ਆ ਬਾਕੀ ਪਿਛਲੇ।
ਠੀਕ ਆ ਜੀ। ਤੇ ਇਹਦੀ ਡਿਮਾਂਡ ਜੀ?
ਡਿਮਾਂਡ ਇਹਦੀ ਮੰਡੀ ਦੀ ਇੱਕ ਲੱਖ ਪੰਤਾਲੀ ਹਜ਼ਾਰ, ਦੋ ਲੱਖ ਪੰਤਾਲੀ, ਸੌਰੀ ਦੋ ਲੱਖ ਪੰਤਾਲੀ ਹਜ਼ਾਰ।
ਦੋ ਲੱਖ। ਠੀਕ ਹੈ, ਇੱਕ ਲੱਖ ਪੰਤਾਲੀ ਹਜ਼ਾਰ ਆਖਿਆ ਜੀ ਬਾਈ ਨੇ। ਹੁਣ ਮਾਨਤਾਨ ਜ਼ਰੂਰ ਕਰਦੀ ਇੱਕ ਲੱਖ ਪੰਤਾਲੀ ਹਜ਼ਾਰ ਕਹਿ ਕੇ।
ਮਾਨਤਾਨ ਪੂਰਾ ਕਰ, ਦੋ ਲੱਖ ਪੰਤਾਲੀ ਹਜ਼ਾਰ ਰੁਪਈਆ ਮਾਨਤਾਨ ਕਰ ਦਾਂਗੇ ਵੀਰੇ।
ਨਹੀਂ ਕਰ ਹੁਣੀ।
ਟਰੈਕਟਰ ਦੇ ਦਾਂਗੇ ਤੀਹ ਹਜ਼ਾਰ ਦਾ।
ਤੀਹ ਹਜ਼ਾਰ ਦਾ।
ਹਾਂਜੀ, ਪੰਦਰਾਂ ਹਜ਼ਾਰ ਮਾਨਤਾਨ।
ਠੀਕ ਠੀਕ ਹੈ ਜੀ। ਦੋ ਹਜ਼ਾਰ ਇੱਕ ਮਾਡਲ ਹੈਗਾ।
ਦੋ ਹਜ਼ਾਰ ਇੱਕ ਮਾਡਲ,
ਤੇ ਅੱਗੇ ਹੈਗਾ ਬਾਈ ਜੀ ਫਾਰਮ ਟਰੈਕ ਸੱਠ ਦਾ, ਪੀ ਵੀ ਚੁਤਾਲੀ।
ਸੱਠ ਜੀ, ਪੀ ਵੀ ਚੁਤਾਲੀ ਨੰਬਰ।
ਠੀਕ ਹੈ ਜੀ। ਤੇ ਟਾਇਰ ਬਾਈ ਜੀ?
ਟਾਇਰ ਟਰੈਕਟਰ ਦੇ ਮਗਰਲੇ ਤਾਂ ਹੈਗੇ ਅੱਧੇ ਵਰਗੇ, ਮੂਹਰਲੇ ਵੀ ਇੰਨੇ ਹੀ ਆ।
ਠੀਕ ਹੈ ਜੀ। ਠੀਕ ਹੈ, ਮੂਹਰੇ ਥੋੜੇ ਵੱਧ ਨੇਗੇ।
ਟਰੈਕਟਰ ਸਾਫ ਸੁਥਰਾ ਵੀਰੇ, ਰੀਨਲ ਟਰੈਕਟਰ, ਡਬਲ ਕਲੱਚ ਆ, ਸਾਰਾ ਰੀਨਲ ਆ, ਸਤਾਨਵੇਂ ਮਾਡਲ।
ਠੀਕ ਆ, ਸਾਰਾ ਰੀਜਨਲ ਹੀ ਲਿਆ ਹੋਇਆ ਜਿੰਨਾ ਇਹ। ਠੀਕ ਹੈ। ਠੀਕ ਆ ਬਾਈ। ਬਾਡੀ ਲਾਈਨ ਦਿਖਾ ਦੇ ਜਸਪ੍ਰੀਤ ਥੱਲੋਂ, ਇੰਜਨ ਉਂਜਨ।
ਬਾਡੀ ਲਾਈਨ ਸੋਹਣੀ ਹੈ ਟਰੈਕਟਰ ਦੀ, ਸਾਰਾ ਰੀਨਲ ਟਰੈਕਟਰ।
ਠੀਕ ਆ। ਲੀਕੇਜ ਲੀਕੂਜ ਕੁਝ ਸੁੱਕਾ ਪੈਣਾ ਟਰੈਕਟਰ ਪੂਰਾ।
ਨਹੀਂ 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 ਵੀਰੇ, ਪੂਰਾ ਜ਼ਿਮੀਂਦਾਰਾ ਟਰੈਕਟਰ ਆ।
ਠੀਕ ਹੈ ਜੀ। ਲਓ ਵੀ ਜ਼ਿਮੀਂਦਾਰਾ ਟਰੈਕਟਰ ਆ, ਡਬਲ ਕਲੱਚ ਹੈਗਾ, ਸਤਾਨਵੇਂ ਮਾਡਲ ਆ। ਡਿਮਾਂਡ ਬਾਈ ਜੀ?
ਡਿਮਾਂਡ ਹੈਗੀ ਇੱਕ ਲੱਖ ਪੈਂਹਠ ਹਜ਼ਾਰ ਰੁਪਏ ਮੰਡੀ ਦੀ।
ਠੀਕ ਆ ਜੀ। ਮੌਕੇ ਤੇ ਬਾਈ
ਮੌਕੇ ਤੇ ਟਰੈਕਟਰ ਬਾਈ ਜੀ ਦੇ ਦਾਂਗੇ ਡੇਢ ਲੱਖ ਦਾ ਯਾਰ।
ਡੇਢ ਲੱਖ ਦਾ ਸਿੱਧੀ ਲਾ ਲਈ ਹੈ ਨਾ, ਆਪਾਂ ਪੁੱਛਦੇ ਨਹੀਂ ਜਾਂਟੇ, ਪੰਦਰਾਂ ਪੰਦਰਾਂ ਹਜ਼ਾਰ ਰੁਪਏ ਦੇ ਡਿਸਕਾਊਂਟ ਹੈਗੀ ਹੈਗਾ।
ਡੇਢ ਲੱਖ। ਹਾਂ, ਡਿਸਕਾਊਂਟ ਹੈਗਾ, ਇੰਨਾ ਕੁ ਕਰ ਦਾਂਗੇ, ਕਰਾਂਗੇ ਇੰਨਾ ਕੁ।
ਠੀਕ ਹੈ। ਲੈ ਵੀ ਹੁਣ ਪੁੱਛਦੇ ਨਹੀਂ ਹੈਗੇ, ਜਿਹੜਾ ਹੈ ਰੇਟ ਹੈਗਾ ਉਹ ਤੋਂ ਪੰਦਰਾਂ ਹਜ਼ਾਰ ਰੁਪਏ ਘਟਾ ਕੇ ਆ।
ਇਹ ਅੱਗੇ ਹੈਗਾ ਮੈਸੀ
ਇਹ ਹੈਗਾ ਬਵੰਜਾ ਪੰਤਾਲੀ।
ਬਵੰਜਾ ਪੰਤਾਲੀ, ਟਰੈਕਟਰ ਸਾਫ ਸੁਥਰਾ ਪੂਰਾ, ਟਰੈਕਟਰ ਪੂਰਾ ਵਧੀਆ ਚੰਗਾ ਜ਼ਿਮੀਂਦਾਰਾ ਟਰੈਕਟਰ।
ਠੀਕ ਹੈ ਜੀ।
ਮਗਰਲੇ ਟਾਇਰ ਵੀ ਸੱਤਰ ਪਝੱਤਰ ਪੈਸੇ ਆ।
ਠੀਕ ਹੈ ਜੀ।
ਰੀਨਲ ਟਰੈਕਟਰ ਆ, ਸੋਹਣਾ,
ਠੀਕ ਹੈ, ਪੂਰਾ ਸੋਹਣਾ ਟਰੈਕਟਰ ਹੈਗਾ।
ਪੂਰਾ ਸੋਹਣਾ, ਸੱਤ ਮਾਡਲ ਟਰੈਕਟਰ ਆ ਵੀਰੇ।
ਠੀਕ ਹੈ ਜੀ। ਲੈ ਵੀ ਸੱਤ ਮਾਡਲ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋਗੇ।
ਹਾਂ, ਪੰਜਾਬ ਨੰਬਰ ਆ।
ਪੰਜਾਬ ਨੰਬਰ ਆ। ਤੇ ਡਿਮਾਂਡ ਬਾਈ ਜੀ?
ਡਿਮਾਂਡ ਵੀਰੇ ਦੋ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਮੰਡੀ ਦੀ।
ਠੀਕ ਹੈ ਜੀ। ਲੈ ਵੀ ਦੋ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਆ। ਹੁਣ ਆਪਾਂ ਪੁੱਛਦੇ ਨਹੀਂ ਹੈਗੇ ਬਾਈ ਨੂੰ, ਪਹਿਲੇ ਤੁਹਾਨੂੰ ਦੱਸਤਾ ਸੀਗਾ ਵੀ ਬਾਈ ਮਾਨਤਾਨ ਕਰ ਹੀ ਦਊਗਾ।
ਮਾਨਤਾਨ ਕਰਕੇ ਦੇਵਾਂਗੇ ਟਰੈਕਟਰ ਯਾਰ ਪੂਰਾ।
ਠੀਕ ਆ ਬਾਈ ਜੀ। ਬਾਡੀ ਬੂਡੀ ਲਾਈਨ ਦਾ ਸਾਫ ਹੈਗਾ।
ਹਾਂ ਵੀ ਚੰਗਾ ਟਰੈਕਟਰ, ਸਾਰਾ ਸੁਥਰਾ ਟਰੈਕਟਰ ਆ।
ਬੈਟਰੀ ਬੂਟਰੀ ਓਕੇ ਆ?
ਓਕੇ, ਨਵੀਂ ਬੈਟਰੀ ਆ, ਘੋੜਾ ਬੰਪਰ ਲੱਗਾ ਹੋਇਆ, ਵਧੀਆ ਬੰਪਰ ਉੱਪਰ ਹੈਵੀ ਲੱਗਾ ਮੂਹਰੇ, ਚੰਗਾ ਚਲਾਈ ਦਾ ਟਰੈਕਟਰ।
ਠੀਕ ਆ। ਸੈਲਫ ਸੁਲਫ ਚੱਕਦਾ। ਠੀਕ ਆ ਜੀ। ਠੀਕ ਆ, ਚੰਗਾ ਚਲਾਈ ਦਾ ਟਰੈਕਟਰ ਹੈਗਾ।
ਹਾਂ, ਸੁਥਰਾ ਟਰੈਕਟਰ ਆ।
ਠੀਕ ਆ ਜੀ। ਤੇ ਅਗਲਾ ਬਾਈ ਜੀ?
ਅਗਲਾ ਚਾਰ ਸੌ ਪਝੱਤਰ ਆ ਵੀਰੇ, ਸਤਾਨਵੇਂ ਮਾਡਲ ਆ, ਪੰਜਾਬ ਨੰਬਰ ਆ।
ਠੀਕ ਆ ਜੀ। ਠੀਕ,
ਮਗਰਲੇ ਟਾਇਰ ਸੱਤਰ ਸੱਠ ਪੈਸੇ ਹੈਗੇ ਆ, ਮੂਹਰਲੇ ਵੀ ਇੰਨੇ ਹੀ ਆ, ਇੰਨੇ ਹੀ ਆ।
ਮੂਰਲੇ ਵੀ ਇੰਨੇ ਕੁ ਹੈਗੇ।
ਸੁਥਰਾ ਸਾਰਾ ਟਰੈਕਟਰ, ਰੀਜਨਲ ਟਰੈਕਟਰ ਆ।
ਠੀਕ ਆ ਜੀ।
ਮਾੜਾ ਮੋਟਾ ਬੰਪਰ ਆ, ਪੇਂਟ ਆ, ਮਾੜੇ ਮੋਟੇ ਰੈਮ ਆ।
ਠੀਕ ਆ ਜੀ। ਮਾੜੇ ਮੋਟੇ ਰਿਮ ਆ ਗਏ।
ਹਾਂ, ਰੈਮ ਨੂੰ ਕੋਈ ਕਿਸੇ ਨੇ ਕਾਲੇ ਜਿਹੇ ਕਰਾਤੇ ਸੀ ਇਹਦੇ, ਉਹ ਵੀ ਕੰਨੀਆਂ ਮਾੜੀਆਂ ਮਾੜੀਆਂ।
ਠੀਕ ਆ ਜੀ। ਠੀਕ ਆ ਜੀ।
ਬਾਕੀ ਸਾਰਾ ਟਰੈਕਟਰ ਰੀਜਨਲ ਆ।
ਸਾਰਾ ਬਾਕੀ ਜੈਨੂਅਨ ਹੈਗਾ।
ਇੰਜਨ ਗੇਅਰ ਦਾ ਪੂਰਾ ਓਕੇ, ਕੋਈ ਬਲੋ ਨਹੀਂ, ਕੋਈ ਆਵਾਜ਼ ਨਹੀਂ ਮਗਰੋਂ।
ਠੀਕ ਆ ਬਾਈ ਜੀ। ਤੇ ਸਤਾਨਵੇਂ ਮਾਡਲ ਆ ਤੇ ਡਿਮਾਂਡ ਬਾਈ ਜੀ?
ਡਿਮਾਂਡ ਵੀਰੇ ਡੇਢ ਲੱਖ ਰੁਪਈਆ।
ਠੀਕ ਆ ਜੀ।
ਹਾਂਜੀ,
ਲਓ ਵੀ ਡੇਢ ਲੱਖ ਰੁਪਏ ਡਿਮਾਂਡ ਆ ਗਈ।
ਮੌਕੇ ਤੇ ਮਾਨਤਾਨ ਕਰ ਦਾਂਗੇ।
ਛੋਟੇ ਰੇਟਾਂ ਤੇ ਬਈ ਹਰੇਕ ਟਰੈਕਟਰ ਹੀ ਮਿਲ ਜਾਂਦਾ ਬਾਈ ਕੋਲ ਤਕਰੀਬਨ।
ਹਾਂਜੀ, ਟਰੈਕਟਰ ਛੱਤੀ ਵੀਹ ਦੇਖ, ਸੋਹਣਾ ਨਗੀਨੇ ਵਰਗਾ ਟਰੈਕਟਰ।
ਤੇ ਅੱਗੇ ਹੈਗਾ ਬਾਈ ਜੀ? ਲੈ ਵੀ ਛੱਤੀ ਤੀਹ ਆ ਗਿਆ, ਛੱਤੀ ਵੀਹ।
ਛੱਤੀ ਵੀਹ,
ਠੀਕ ਆ, ਛੱਤੀ ਤੀਹ ਦਾ ਬਹੁਤ ਦੇਖ ਲਿਆ, ਅੱਜ ਛੱਤੀ ਵੀਹ ਦਿਖਾਉਣਾ ਤੁਹਾਨੂੰ।
ਛੱਤੀ ਵੀਹ ਦੇਖ ਟਰੈਕਟਰ, ਬਹੁਤ ਸੋਹਣਾ ਟਰੈਕਟਰ ਆ।
ਠੀਕ ਹੈ ਜੀ, ਪੀ ਵੀ ਚੌਦਾਂ।
ਪੀ ਵੀ ਚੌਦਾਂ ਜਨਾਲੇ ਦਾ, ਫਸਟ ਪਾਰਟੀ।
ਠੀਕ ਹੈ ਜੀ।
ਹਾਂਜੀ, ਆਈਡੀ ਪ੍ਰੂਫ ਤੱਕ ਬੰਦੇ ਦਾ ਨਾਲ ਆ।
ਤੇ ਟਾਇਰ ਬਾਈ ਜੀ?
ਟਾਇਰ ਮਗਰਲੇ ਤਾਂ ਵੀਰੇ ਅੱਧੇ ਆ, ਮੂਹਰਲੇ ਸੱਤਰ ਪੈਸੇ ਆ।
ਠੀਕ ਹੈ, ਲੈ ਵੀ ਮੋਰ।
ਟਰੈਕਟਰ ਸੋਹਣਾ ਇੰਨਾ, ਮਰਗਾਡਾ ਮਰਗੋਡਾਂ ਦਾ ਵੇਖ ਵੀਰੇ, ਪਿੱਛੋਂ ਪੁੱਛੋ ਉਹਨਾਂ ਹੀ।
ਠੀਕ ਹੈ ਜੀ, ਸਪੀਕਰ ਸਪੂਕਰ ਲੱਗੇ ਹੋਏ ਨੇ ਨਾ।
ਮੈਂ ਕਹਿੰਦਾ ਪੂਰੀ ਸੈਂਸਰੀ ਆ ਨਾਲ, ਡੰਡਾ ਫੱਟੀ ਛਤਰੀ ਜੋ ਕੁਝ ਵੀ ਆ, ਮਿਊਜ਼ਿਕ ਸਿਸਟਮ ਲੱਗਾ ਹੋਇਆ।
ਠੀਕ ਆ ਬਾਈ ਜੀ। ਪਚਾਨਵੇਂ ਮਾਡਲ, ਪੰਜਾਬ ਨੰਬਰ ਤੇ ਡਿਮਾਂਡ ਬਾਈ?
ਡਿਮਾਂਡ ਇੱਕ ਲੱਖ ਪਚਾਨਵੇਂ ਹਜ਼ਾਰ ਰੁਪਏ।
ਇੱਕ ਲੱਖ ਤੇ ਪਚਾਨਵੇਂ ਹਜ਼ਾਰ ਰੁਪਇਆ।
ਹਾਂਜੀ,
ਠੀਕ ਆ ਜੀ। ਤੇ ਅਗਲਾ ਬਾਈ ਜੀ?
ਅਗਲਾ ਹੈਗਾ ਸੱਤ ਸੌ ਪੈਂਤੀ ਵੀਰੇ, ਚਾਰ ਮਾਡਲ,
ਠੀਕ ਆ ਜੀ, ਲਓ ਵੀ ਸੱਤ ਸੌ ਪੈਂਤੀ ਚਾਰ ਮਾਡਲ ਹੈ,
ਚਾਰ ਮਾਡਲ, ਬਾਡੀ ਛੋ ਮਰਗਾੜ ਮਰਗਾੜ ਕੱਲੇ ਟੈਚਿੰਗ ਆ, ਬਾਕੀ ਸਾਰਾ ਟਰੈਕਟਰ ਰੀਜਨਲ ਆ।
ਬਾਕੀ ਸਾਰਾ ਓਰੀਜਨਲ ਹੈਗਾ।
ਹਾਂਜੀ, ਫਰੰਟ ਟਾਇਰ ਬਿਲਕੁਲ ਨਵੇਂ ਆ, ਮਗਰਲੇ ਸੱਤਰ ਪੈਸੇ ਟਾਇਰ ਆ।
ਫਰੰਟ ਟਾਇਰਾਂ ਦੀ ਨਿਗਾਹ ਮਰਵਾ ਜਸਪ੍ਰੀਤ। ਪੀ ਵੀ ਗਿਆਰਾਂ।
ਤੇਰਾਂ ਦੀ ਟਰੈਕਟਰ ਇੰਜਨ ਗੇਅਰ ਦਾ ਪੂਰਾ ਓਕੇ ਆ, ਮਰਗਾੜ ਕੱਲੇ ਟੈਚਿੰਗ ਆ ਵੀਰੇ, ਬਾਕੀ ਸੋਹਣਾ ਟਰੈਕਟਰ ਸਾਰਾ।
ਠੀਕ ਆ ਜੀ, ਤੇਰਾਂ ਦੇ ਟਾਇਰ ਨੇ। ਠੀਕ ਆ ਜੀ। ਠੀਕ ਆ ਬਾਈ। ਬਾਕੀ ਸੋਹਣਾ ਟਰੈਕਟਰ ਹੈਗਾ, ਚਾਰ ਮਾਡਲ ਆ। ਡਿਮਾਂਡ ਬਈ ਇਹਦੀ ਦੋ ਲੱਖ ਰੁਪਈਆ ਕਹਿ ਲਈਏ, ਸਵਾ ਦੋ ਲੱਖ ਪੰਦਰਾਂ ਹਜ਼ਾਰ ਰੁਪਈਆ ਬੋਲਿਆ ਲਿਖਿਆ ਹੋਇਆ ਬਾਈ, ਦੋ ਦਾ ਦੇਵਾਂਗੇ ਬਾਈ।
ਦੋ ਲੱਖ ਹੋਏ ਚੱਕਰ ਨਹੀਂ ਵੀਰੇ। ਹਾਂਜੀ, ਪੰਦਰਾਂ ਲਿਖਿਆ, ਦੋ ਦਾ ਬਾਕੀ ਮਾਨਤਾਨ ਕਰ ਦਾਂਗੇ ਮੌਕੇ ਤੇ ਯਾਰ।
ਠੀਕ ਹੈ, ਲੈ ਵੀ ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ।
ਹਾਂ, ਬਸ ਇਹੀ ਰੇਟ ਆਪਣੇ ਕੋਲੇ ਵੀਰੇ।
ਤੇ ਹੋਰ ਤਾਂ ਨਹੀਂ ਬਾਈ? ਠੀਕ ਆ ਬਾਈ। ਤੇ ਮੇਨ ਲੋਕੇਸ਼ਨ ਇੱਥੋਂ ਬਿਨਾ?
ਮੇਨ ਤਾਂ ਵੀਰੇ ਆਪਣਾ ਪਿੰਡ ਆ ਲਵਾਰਾ, ਬਾਬੇ ਦਾਮੂ ਸ਼ਾਹ ਵਾਲਾ, ਇੱਥੋਂ ਤਿੰਨ ਕਿਲੋਮੀਟਰ।
ਠੀਕ ਹੈ, ਜਿੱਥੇ ਵੀਰਵਾਰ ਨੂੰ ਪੂਰਾ ਫੁੱਲ ਰਸ।
ਹਾਂਜੀ, ਵੀਰਵਾਰ ਨੂੰ ਮੇਲਾ ਲੱਗਦਾ ਜਿੱਥੇ, ਉਹ ਪਿੰਡ ਆ ਆਪਣਾ।
ਠੀਕ ਠੀਕ ਹੈ, ਘਰੇ ਹੁੰਦਾ ਹੈਗਾ।
ਟਰੈਕਟਰ ਘਰੇ ਹੀ ਹੁੰਦੇ ਆ ਬਾਕੀ। ਹਾਂਜੀ, ਟਰੈਕਟਰ ਦੋ ਘਰੇ ਵੀ ਇਸ ਵਕਤ ਖੜੇ ਆਪਣੇ, ਸੱਤ ਸੌ ਪੈਂਤੀ ਦੇ ਫਾਰਮ ਸੱਠ ਘਰੇ ਖੜੇ ਆ ਦੋ ਦੋ ਟਰੈਕਟਰ ਘਰੇ।
ਠੀਕ ਆ। ਠੀਕ ਹੈ ਜੀ। ਠੀਕ ਆ ਬਾਈ। ਤੇ ਉਹਨਾਂ ਦੀ ਡਿਮਾਂਡ ਬਾਈ?
ਡਿਮਾਂਡ ਵੀਰੇ ਫਾਰਮ ਸੱਠ ਦੀ ਤਾਂ ਹੈਗੀ ਇੱਕ ਲੱਖ ਤੇ ਸੱਠ ਹਜ਼ਾਰ ਰੁਪਏ, ਡਬਲ ਕਲੱਚ, ਸਤਾਨਵੇਂ ਮਾਡਲ, ਸੱਠ ਪੈਸੇ ਟਾਇਰਾਂ ਦੇ ਵਿੱਚ, ਸੋਹਣਾ ਟਰੈਕਟਰ ਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਸੱਤ ਸੌ ਪੈਂਤੀ ਹੈਗਾ ਅਠਾਨਵੇਂ ਮਾਡਲ, ਉਹ ਥੋੜਾ ਹੁਣ ਕਿਰਾਏ ਤੇ ਦਿੱਤਾ ਕਰਕੇ ਆ, ਉਹ ਹਜੇ ਪੰਦਰਾਂ ਵੀਹ ਦਿਨ ਰੁੱਕ ਕੇ।
ਠੀਕ ਹੈ। ਪਿੰਡਾਂ ਦੇ ਪਿੰਡ ਦੇ ਨੇੜੇ ਨੇੜੇ ਕਿਰਾਏ ਤੇ ਵੀ ਦੇ ਦਿੰਦੇ ਨੇ।
ਹਾਂ, ਕਿਰਾਏ ਤੇ ਵੀਰੇ, ਜਿਹੜੇ ਫੂਸੇ ਵਾਲੇ ਲੈ ਲੈਂਦੇ ਹਡੰਬਿਆਂ ਵਾਲੇ ਟਰੈਕਟਰ।
ਠੀਕ ਠੀਕ ਹੈ ਜੀ।
ਹਾਂਜੀ, ਉਹ ਵਧੀਆ ਸੀਜ਼ਨ ਲੱਗ ਜਾਂਦਾ ਫਿਰ।
ਠੀਕ ਆ ਬਾਈ।
ਉਹ ਹੁਣ ਕਿਰਾਏ ਤੇ ਦੋ ਟਰੈਕਟਰ ਜਾਣਗੇ, ਕਿੰਨਾ ਚੋਂ ਦਵਾਂਗੇ, ਜਿਹੜਾ ਫ੍ਰੀ ਹੋ ਗਿਆ, ਜਿਹੜਾ ਵਿਕ ਗਿਆ ਉਹ ਵੇਚਾਂਗੇ।
ਠੀਕ ਹੈ। ਠੀਕ ਹੈ, ਜੇ ਨੇੜੇ ਤੇੜੇ ਵਾਲਾ ਬਾਈ ਕੋਈ ਹੋਇਆ ਨਾ ਮੋਗੇ ਦੇ, ਤਾਂ ਬਾਈ ਤੋਂ ਕਿਰਾਏ ਤੇ ਵੀ ਟਰੈਕਟਰ ਲੈ ਸਕਦੇ ਹੋ।
ਹਾਂਜੀ ਹਾਂ,
ਸਹੀ ਗੱਲ ਹੈ?
ਜਾਣ ਪਛਾਣ ਵਾਲਾ ਬੰਦਾ ਹੋਵੇ ਦੇਵਾਂਗੇ ਟਰੈਕਟਰ, ਗਾਰੰਟੀ ਹੋਊਗੀ ਬੰਦੇ ਦੀ ਵੀ, ਆਪਾਂ ਫੇਰ ਵੀ ਟਰੈਕਟਰ ਦੇਵਾਂਗੇ ਕਿਰਾਏ ਤੇ।
ਠੀਕ ਆ ਬਾਈ। ਠੀਕ ਹੈ ਬਾਈ। ਠੀਕ ਹੈ ਬਾਈ ਜੰਟੇ, ਬਹੁਤ ਬਹੁਤ ਧੰਨਵਾਦ।
ਹਾਂ, ਠੀਕ ਹੈ ਵੀਰੇ, ਧੰਨਵਾਦ ਤੁਹਾਡਾ।
ਤੇ ਲਓ ਬਈ, ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ, ਸਤਿ ਸ਼੍ਰੀ ਅਕਾਲ।